ਸਟੇਟਾਂ ਦੇ ਗਵਰਨਰਸ ਔਰ ਮੁੱਖ ਮੰਤਰੀ, ਇਹਨਾਂ ਦੇ ਦਰਮਿਆਨ ਜਿਹੜੀ ਕੰਟੀਨਿਊਸਲੀ ਤਲਖੀ ਨਜ਼ਰ ਆ ਰਹੀ ਆ, ਇਸ ਮਸਲੇ ਤੇ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਦਿੱਲੀ ਤੋਂ ਵੀਡੀਓ ਕਾਲ ਤੇ ਨੇ ਪ੍ਰੋਫੈਸਰ Amanpreet S. Gill. Gill ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਪ੍ਰੋਫੈਸਰ ਗਿੱਲ, ਜਿਹੜੀ ਆ ਤਲਖੀ ਨਜ਼ਰ ਆ ਰਹੀ ਆ ਕਈ ਥਾਵਾਂ ਤੇ, ਸਿਰਫ ਪੰਜਾਬ 'ਚ ਹੀ ਨਹੀਂ, ਵੈਸਟ ਬੰਗਾਲ, ਕੇਰਲ, ਤਾਮਿਲਨਾਡੂ, ਗਵਰਨਰਾਂ ਦੇ ਮੁੱਖ ਮੰਤਰੀਆਂ ਦੇ ਦਰਮਿਆਨ, ਇਹਦਾ ਮੁੱਖ ਕਾਰਨ ਤੁਹਾਨੂੰ ਕੀ ਲੱਗਦਾ ਵਾ? ਇਹ ਕੋਈ ਈਗੋ ਕਲੈਸ਼ ਆ ਜਾਂ ਤੁਹਾਨੂੰ ਲੱਗਦਾ ਵਾ ਕਿ ਸਾਡੇ ਸੰਵਿਧਾਨ ਦੇ ਵਿੱਚ ਕੋਈ ਕਮੀ ਪੇਸ਼ੀ ਆ ਜੋ ਸਾਹਮਣੇ ਆ ਰਹੀ ਹੈ?
ਸੰਧੂ ਸਾਹਿਬ, ਇਹਦੇ 'ਚ ਸੰਵਿਧਾਨਿਕ ਤੌਰ ਤੇ ਤਾਂ ਕੋਈ ਮੈਨੂੰ ਨਹੀਂ ਲੱਗਦਾ ਕਿ ਉਹਦੇ 'ਚ ਕੋਈ ਮਸਲਾ ਹੈਗਾ।
ਹੂੰ
ਔਰ ਇਹ ਜਿਹੜੀ ਤਲਖੀ ਹੈ, ਇਹ ਬੜੀ ਕੁਦਰਤੀ ਹੈ।
ਹੂੰ ਹੂੰ
ਇਹਨੂੰ ਕੋਈ ਬਹੁਤ ਜ਼ਿਆਦਾ ਕਿਉਂ ਕੁਦਰਤੀ ਇਸ ਕਰਕੇ ਆ ਕਿਉਂਕਿ ਜਿਹੜੇ ਵੀ ਲੋਕ ਗਵਰਨਰ ਅਪਾਇੰਟ ਕੀਤੇ ਜਾਂਦੇ ਆ ਯੂਨੀਅਨ ਗਵਰਨਮੈਂਟ ਦੇ ਵਿੱਚ, ਜਿਹੜੀ ਪਾਰਟੀ ਪਾਵਰ 'ਚ ਹੈ ਉਹਦੇ ਹੁੰਦੇ ਆ, ਔਰ ਉਹ ਉਹਨਾਂ ਦਾ ਕਿਤੇ ਨਾ ਕਿਤੇ ਇਹ ਕਿਹਾ ਤੇ ਜਾਂਦਾ ਕਿ ਉਹ ਪਾਵਰ ਪੋਲਿਟਿਕਸ ਨੂੰ ਛੱਡ ਚੁੱਕੇ ਆ, ਲੇਕਿਨ ਇਸ ਤਰ੍ਹਾਂ ਐਕਚੁਅਲੀ ਹੁੰਦਾ ਨਹੀਂ ਆ।
ਹੂੰ ਹੂੰ
ਤੇ ਉਹਨਾਂ ਦੇ ਆਪਣਾ ਇੱਕ ਦ੍ਰਿਸ਼ਟੀਕੋਣ ਹੁੰਦਾ ਸਟੇਟ ਦੀ ਗਵਰਨੈਂਸ ਨੂੰ ਲੈ ਕੇ।
ਹੂੰ ਹੂੰ
ਦੂਸਰੇ ਪਾਸੇ ਮੁੱਖ ਮੰਤਰੀ ਇਹ ਮੰਨ ਕੇ ਚੱਲਦੇ ਆ ਕਿਉਂਕਿ ਉਹਨਾਂ ਨੂੰ ਲੋਕਾਂ ਨੇ ਚੁਣਿਆ ਹੈ ਤੇ ਇਸ ਕਰਕੇ ਉਹ ਸਾਰੀ ਦੀ ਸਾਰੀ ਗਵਰਨੈਂਸ ਦੀ ਜ਼ਿੰਮੇਵਾਰੀ ਔਰ ਉਹਨਾਂ ਦੀ ਹੈਗੀ ਆ।
ਹੂੰ
ਤੇ ਇਹ ਜਸਟ ਇੱਕ ਕਿਸੇ ਵੀ ਸਟੇਟ ਦੀ ਗਵਰਨੈਂਸ ਨੂੰ ਲੈ ਕੇ, ਅੱਛਾ, ਇੱਕ ਉਹ ਥੋੜੀ ਜਿਹੀ ਕਨਵੈਨਸ਼ਨ ਇਹ ਬਣ ਗਈ ਕਿ ਜੀ ਗਵਰਨਰ ਜਿਹੜਾ ਵਾ ਉਹ ਰਾਸ਼ਟਰਪਤੀ ਵਾਂਗੂ ਰਬਰ ਸਟੈਂਪ ਹੁੰਦਾ, ਜਿਹੜਾ ਕਿ ਇਹ ਹੈ ਨਹੀਂ।
ਹੂੰ ਹੂੰ
ਇਹ ਗਵਰਨਰ ਵੀ ਇੰਨਾ ਮਤਲਬ ਨਹੀਂ, ਗਵਰਨਰ ਇੱਕ ਚੈੱਕਸ ਐਂਡ ਬੈਲੈਂਸਸ ਵਾਸਤੇ ਪਾਵਰ ਦੀ ਜਿਹੜੀਆਂ ਚੀਫ ਮਿਨਿਸਟਰ ਦੀਆਂ ਪਾਵਰਸ ਨੇ ਜਾਂ ਸਟੇਟ ਦੀਆਂ ਰੂਲਿੰਗ ਪਾਰਟੀ ਦੀਆਂ ਪਾਵਰਸ ਨੇ, ਉਹਨਾਂ ਨੂੰ ਸੰਵਿਧਾਨਿਕ ਦਾਇਰੇ 'ਚ ਰੱਖਣ ਲਈ ਉਹਦਾ ਕੰਮ ਹੁੰਦਾ ਗਵਰਨਰ ਦਾ।
ਹੂੰ ਹੂੰ ਸ਼ੋਰ।
ਤੇ ਇਸ ਉਹਨੂੰ ਇਹ ਜਿਹੜਾ,
ਪੰਜਾਬ ਦੇ ਵਿੱਚ ਜੀ, ਗੱਲ ਕਰ ਲਓ ਪੂਰੀ।
ਹਾਂ, ਮੁੱਖ ਮੰਤਰੀਆਂ ਦੇ ਦਿਮਾਗ ਦੇ ਵਿੱਚ ਉਹ ਸਕੂਲਾਂ ਤੋਂ ਪੜ੍ਹਦਿਆਂ ਹੀ ਇਹ ਪਾਇਆ ਜਾਂਦਾ ਕਿ ਰਾਸ਼ਟਰਪਤੀ ਵੀ ਰਬੜ ਸਟੈਂਪ ਹੁੰਦਾ ਤੇ ਗਵਰਨਰ ਵੀ, ਤੇ ਉਹ ਫਿਰ ਉਹਨੂੰ ਉਹ ਗਿਣਦੇ ਹੀ ਨਹੀਂ ਗੇ ਕਿ ਉਹ ਗਵਰਨਰ ਵੀ ਕੁਝ ਕਹਿ ਬੋਲ ਸਕਦਾ।
ਹਾਂ ਹਾਂ ਸਾਡੇ ਪੰਜਾਬ 'ਚ ਤਿੰਨ ਚਾਰ ਮਸਲੇ ਸਾਹਮਣੇ ਆਏ ਆ। ਇੱਕ ਤੇ ਜਦੋਂ ਵੀ ਗਵਰਨਰ ਬਾਰਡਰ ਏਰੀਆਜ਼ ਦਾ ਦੌਰਾ ਕਰਦਾ ਵਾ ਔਰ ਉੱਥੇ ਸਰਕਾਰ ਤੇ ਟਿੱਪਣੀ ਕਰਦਾ, ਤੇ ਸਰਕਾਰ ਕਹਿੰਦੀ ਹੈ ਜੀ ਇਹ ਦਖਲ ਅੰਦਾਜ਼ੀ ਹੈ ਸਾਡੇ ਕੰਮਕਾਜ ਦੇ ਵਿੱਚ। ਤੁਹਾਨੂੰ ਲੱਗਦਾ ਵਾ ਕਿ ਇਹ ਗਵਰਨਰਸ ਨੂੰ ਇਸ ਤਰ੍ਹਾਂ ਦੇ ਦੌਰੇ ਕਰਨੇ ਵੀ ਚਾਹੀਦੇ ਆ?
ਬਿਲਕੁਲ ਜੀ, ਵੇਖੋ, ਗਵਰਨਰ ਪ੍ਰੈਜ਼ੀਡੈਂਟ ਦੁਆਰਾ ਅਪੁਆਇੰਟਡ ਇੱਕ constitutional head of the union, ਜਿਹੜੀ ਸਟੇਟ ਦੀ ਸਰਕਾਰ ਹੈ ਉਹਦਾ ਕਨਸਟੀਟਿਊਸ਼ਨਲ ਹੈੱਡ ਹੁੰਦਾ ਸਟੇਟ ਦਾ, ਮਤਲਬ ਸਰਕਾਰ ਦਾ ਨਹੀਂ, ਰਾਜ ਜਿਹੜਾ ਹੈਗਾ ਉਹਦਾ ਹੁੰਦਾ।
ਹੂੰ ਜੀ ਜੀ
ਤੇ ਉਹਦੇ ਕਰਕੇ ਉਹ ਇੱਕ ਕੰਟੀਨਿਊਟੀ ਜਿਹੜੀ ਹੈ ਨਾ ਗਵਰਨੈਂਸ ਦੀ, ਉਹਦਾ ਪ੍ਰਤੀਕ ਹੁੰਦਾ। ਮੁੱਖ ਮੰਤਰੀ ਅੱਜ ਆਇਆ, ਕੱਲ੍ਹ ਚਲੇ ਗਿਆ, ਲੇਕਿਨ ਕੰਟੀਨਿਊਟੀ ਜਿਹੜੀ ਹੈ ਉਹ ਉਹਦੀ ਜ਼ਿੰਮੇਵਾਰੀ ਗਵਰਨਰ ਦੀ ਹੁੰਦੀ ਹੈ।
ਹੂੰ ਹੂੰ
ਸਾਰਾ ਕੁਝ ਉਹਦੇ ਗਵਰਨਰ ਦੀ ਖੁਸ਼ੀ ਨਾਲ ਹੁੰਦਾ, ਵਿਧਾਨ ਸਭਾ ਦੇ ਸੈਸ਼ਨ, ਸਾਰਾ ਕੁਝ।
ਹੂੰ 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 ਹੂੰ
ਤੇ ਜਿੱਥੋਂ ਤੱਕ ਇਹ ਮੰਨਣਾ ਕਿ ਗਵਰਨਰ ਸਿਰਫ ਇਨਾਮ ਵੰਡ ਸਮਾਰੋਹ 'ਚ ਹੀ ਹਿੱਸਾ ਲਵੇ ਜਾਂ ਰੋਜ਼ ਗਾਰਡਨ ਦੇ ਰੋਜ਼ ਕੰਪੀਟੀਸ਼ਨ 'ਚ ਹੀ ਹਿੱਸਾ ਲਵੇ, ਉਹ ਬੜੀ ਇੱਕ ਮਤਲਬ ਗਲਤ ਗੱਲ ਹੈਗੀ ਆ। ਗਵਰਨਰ ਨੇ ਬੀਇੰਗ ਏ ਸੀਨੀਅਰ ਪੋਲੀਟੀਕਲ ਉਹਨਾਂ ਦਾ ਐਕਸਪੀਰੀਅੰਸ ਹੁੰਦਾ ਔਰ ਜੋ ਉਹਨਾਂ ਦੀ ਕਨਸਟੀਟਿਊਸ਼ਨਲ ਰਾਈਟਸ ਹੁੰਦੇ ਆ ਔਰ ਡਿਊਟੀਆਂ ਹੁੰਦੀਆਂ, ਉਹਨੂੰ ਪਰਫਾਰਮ ਕਰਦੇ ਹੋਇਆ ਉਹਨਾਂ ਦਾ ਸਰਹੱਦੀ ਇਲਾਕਿਆਂ 'ਚ ਜਾਣਾ ਉੱਥੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਗਵਰਨੈਂਸ ਦੀ ਕਿ ਗਰਾਊਂਡ ਜ਼ੀਰੋ ਤੇ ਪਹੁੰਚਣਾ, ਜ਼ਮੀਨੀ ਹਕੀਕਤ ਨੂੰ ਜਾਣਨਾ। ਜ਼ਮੀਨੀ ਹਕੀਕਤ ਨੂੰ ਜਾਣਨ ਵਾਸਤੇ ਜਦੋਂ ਵੀ ਗਵਰਨਰ ਇਹਨਾਂ ਥਾਵਾਂ ਦਾ ਦੌਰਾ ਕਰਦੇ ਆ ਤੇ ਨੈਚੁਰਲੀ ਉਹ ਹਕੀਕਤਾਂ ਐਸੀਆਂ ਸਾਹਮਣੇ ਆਉਂਦੀਆਂ ਨੇ ਜਿਹੜੀਆਂ ਕਿ ਜਿਹੜੀ ਵੇਲੇ ਦੀ ਸਰਕਾਰ ਹੁੰਦੀ ਹੈ ਉਹ ਸਾਹਮਣੇ ਲਿਆਉਣਾ ਨਹੀਂ ਚਾਹੁੰਦੀ ਕਈ ਵਾਰੀ। ਤਾਂ ਉਹ ਕਲੈਸ਼ ਜਿਹੜਾ ਉਹ ਇੱਕ ਦੋ ਤਰ੍ਹਾਂ ਦੀ ਰਿਪੋਰਟ ਜਿਹੜੀ ਹੈ, ਜਿਹੜੀ ਆਈਏਐਸ ਅਫਸਰਾਂ ਨੇ ਦਿੱਤੀ ਹੁੰਦੀ ਹੈ ਤੇ ਜਿਹੜੀ ਗਵਰਨਰ ਸਾਹਿਬ ਆਪ ਜਾ ਕੇ ਵੇਖਦੇ ਆ, ਉਹਦੇ ਜਦੋਂ ਕਲੈਸ਼ ਆਉਂਦਾ ਤੇ ਫਿਰ ਉਹਦੇ ਵਿੱਚੋਂ ਇਹ ਤਲਖੀ ਪੈਦਾ ਹੁੰਦੀ ਹੈ ਜਿਹੜੀ ਕਿ ਮਤਲਬ
ਸੋ ਤੁਹਾਨੂੰ ਲੱਗਦਾ ਵੀ ਕੋਈ ਹਰਜ਼ ਨਹੀਂਗਾ ਗਵਰਨਰ ਦਾ ਬਾਰਡਰ ਏਰੀਆ ਦਾ ਦੌਰਾ ਕਰਨਾ ਕਰਨ 'ਚ?
ਬਿਲਕੁਲ ਨਹੀਂ ਜੀ। ਦੌਰਾ ਕਰਨ ਨਾਲ ਜਿਹੜਾ ਜਾਂ ਤਾਂ ਗਵਰਨਰ ਸਾਹਿਬ ਜਿਹੜੇ ਨੇ ਉੱਥੇ ਜਾ ਕੇ ਕੋਈ ਉਹ ਗੈਰ ਸੰਵਿਧਾਨਿਕ ਆਰਡਰ ਪਾਸ ਕਰ ਰਹੇ ਹੋਣ ਜਾਂ ਉਸ ਤਰ੍ਹਾਂ ਦਾ ਕੁਝ, ਉੱਥੇ ਤਾਂ ਗੱਲ ਸਮਝ ਆਉਂਦੀ ਹੈ। ਕਿਸੇ ਦੇ ਦੌਰਾ ਤਾਂ ਬਲਕਿ ਗਵਰਨਰ ਕੀ, ਉਹ ਪੂਰੀ ਸਟੇਟ ਦੀ ਜਿਹੜੀ ਆ ਯੂਨੀਅਨ ਕੈਬਨਿਟਸ ਨੂੰ ਕਰਨਾ ਚਾਹੀਦਾ ਦੌਰਾ ਤਾਂ ਵੱਧ ਤੋਂ ਵੱਧ। ਸਾਡੀਆਂ ਜਿਹੜੀਆਂ ਸਿਸਟਮ ਦੇ ਵਿੱਚ ਗਵਰਨੈਂਸ ਦਾ ਮੁੱਢਲਾ ਮੁੱਦਾ ਕੀ ਹੈ ਕਿ ਜਾ ਕੇ ਜਗ੍ਹਾ ਦੇ ਉੱਤੇ, ਜਿਹਨੂੰ ਕਹਿੰਦੇ ਆਪਾਂ ਪੰਜਾਬੀ ਚ ਵੱਟ ਤੇ ਖੜੋ ਕੇ ਮੌਕਾ ਵੇਖਣਾ ਹੀ ਨਹੀਂ ਸਾਰੀਆਂ ਦੀਆਂ ਸਾਰੀਆਂ ਰਿਪੋਰਟਾਂ।
ਪਰ ਇਹ ਤੇ ਪ੍ਰੋਫੈਸਰ ਗਿੱਲ, ਇਹ ਕੰਮ ਤੇ ਚੁਣੀ ਹੋਈ ਸਰਕਾਰ ਦਾ ਨਹੀਂਗਾ, ਇਹ ਤੇ ਫਿਰ ਪੈਰਲਲ ਐਡਮਿਨਿਸਟ੍ਰੇਸ਼ਨ ਹੋ ਜੂ ਜੇ ਗਵਰਨਰ ਵੀ ਜਾ ਕੇ ਦੌਰੇ ਕਰਨ ਲੱਗ ਪਵੇ।
ਸੰਧੂ ਸਾਹਿਬ, ਜਿਹੜੀ ਇਹ ਗੱਲ ਇਹ ਆ ਕਿ ਉਹ ਬੇਸ਼ੱਕ ਚੁਣੀ ਹੋਈ ਸਰਕਾਰ, ਲੇਕਿਨ ਚੁਣੀ ਹੋਈ ਸਰਕਾਰ ਦੇ ਨਾਲ ਦੀ ਨਾਲ ਜੁਡੀਸ਼ਰੀ ਤੇ ਜਿਹੜੀਆਂ ਕਨਸਟੀਟਿਊਸ਼ਨਲ ਬਾਡੀਜ਼ ਆ ਉਹਨਾਂ ਦਾ ਵੀ ਪੂਰਾ ਪੂਰਾ ਜ਼ਿੰਮੇਵਾਰੀ ਹੈ। ਇਹ ਹੱਕ ਨਹੀਂ ਹੈਗਾ, ਇਹ ਜ਼ਿੰਮੇਵਾਰੀ ਹੈ ਕਿ ਉਹ ਜ਼ਮੀਨੀ ਜਿਹੜਾ ਹਕੀਕਤ ਨੂੰ ਉਹ ਸਾਹਮਣੇ ਲਿਆਂਦਾ ਜਾਵੇ।
ਸ਼ੋਰ, ਓਕੇ। ਦੂਸਰਾ ਮਸਲਾ ਜਿਹੜਾ ਪ੍ਰੋਫੈਸਰ ਗਿੱਲ, ਜਿਹਦੇ ਬਾਰੇ ਮੈਂ ਤੁਹਾਡੇ ਵਿਚਾਰ ਜਾਣਨਾ ਚਾਹੁੰਦਾ ਵਾਂ, ਉਹ ਹੈ ਸਟੇਟ ਦੀਆਂ ਯੂਨੀਵਰਸਿਟੀਆਂ ਦੇ ਚਾਂਸਲਰ ਤੇ ਵਾਈਸ ਚਾਂਸਲਰ ਲਾਉਣ ਦਾ।
ਜੀ
ਤੁਹਾਨੂੰ ਲੱਗਦਾ ਵਾ ਕਿ ਇਹ ਜਿਹੜਾ ਚਾਂਸਲਰ ਆ, ਇਹ ਗਵਰਨਰ ਦੀ ਥਾਂ ਤੇ ਮੁੱਖ ਮੰਤਰੀ ਹੋਣਾ ਚਾਹੀਦਾ ਵਾ? ਕਿਉਂਕਿ ਇਹਦੇ ਕਰਕੇ ਕਾਫੀ ਤਣਾਅ ਪੈਦਾ ਹੋਇਆ ਵਾ ਪੰਜਾਬ ਦੇ ਵਿੱਚ।
ਹਾਂਜੀ, ਇਹ ਵਿਚਾਰ ਜਿਹੜਾ ਹੈ ਕਿ ਮੁੱਖ ਮੰਤਰੀ ਨੂੰ ਸਟੇਟ ਯੂਨੀਵਰਸਿਟੀਜ਼ ਦਾ ਚਾਂਸਲਰ ਲਾਉਣਾ ਚਾਹੀਦਾ, ਇਹ ਵਿਚਾਰ ਇੱਕ ਜਿਹਨੂੰ ਕਹਿੰਦੇ ਆ ਕਿ ਇੱਕ ਰਾਜਨੀਤਿਕ ਤੇ ਸੰਵਿਧਾਨਿਕ ਕਚਿਆਈ, ਸਮਝ ਦੀ ਕਚਿਆਈ ਵਿੱਚੋਂ ਪੈਦਾ ਹੁੰਦਾ।
ਓਕੇ।
ਮਤਲਬ ਜਿਸ ਬੰਦੇ ਨੂੰ ਬੁਨਿਆਦੀ ABC ਵੀ ਆਉਂਦੀ ਹੈ ਸੰਵਿਧਾਨਕ ਵਰਕਿੰਗ ਦੀ, ਯੂਨੀਵਰਸਿਟੀ ਸਿਸਟਮ ਦੇ ਵਰਕਿੰਗ ਦੀ, ਉਹ ਕਦੀ ਵੀ ਇਹ ਮੰਗ ਨਹੀਂ ਕਰੇਗਾ ਕਿ ਮੁੱਖ ਮੰਤਰੀ ਨੂੰ ਚਾਂਸਲਰ ਬਣਾਇਆ ਜਾਵੇ। ਉਹਦਾ ਕਾਰਨ ਇਹ ਹੈ ਕਿ ਯੂਨੀਵਰਸਿਟੀਆਂ ਜਿਹੜੀਆਂ ਨੇ, ਉਹ autonomy ਵਾਲੀਆਂ ਸੰਸਥਾਵਾਂ ਨੇ, ਉਹ ਸਰਕਾਰੀ ਸੰਸਥਾਵਾਂ ਨਹੀਂ ਹੈਗੀਆਂ। ਪਬਲਿਕ ਯੂਨੀਵਰਸਿਟੀਆਂ ਤਾਂ ਹੈਗੀਆਂ ਨੇ, ਪਰ ਉਹ ਸਰਕਾਰੀ ਡਿਪਾਰਟਮੈਂਟ ਨਹੀਂ ਹੈਗੇ।
ਹੂੰ ਹੂੰ
ਉਹਨਾਂ ਦੀ ਇੱਕ autonomy ਹੈ, ਉਹਨਾਂ ਦਾ ਆਪਣਾ ਇੱਕ ਗਵਰਨੈਂਸ ਦਾ ਸਿਸਟਮ ਹੈ, ਸੈਨੇਟ, ਸਿੰਡੀਕੇਟ, ਸਾਰਾ ਕੁਝ।
ਹੂੰ ਹੂੰ
ਜਦੋਂ ਮੁੱਖ ਮੰਤਰੀ ਉਹਨਾਂ ਦਾ ਚਾਂਸਲਰ ਬਣੇਗਾ ਤੇ ਉਹ autonomy ਉਸ ਦਿਨ ਤੋਂ ਹੀ ਖਤਮ ਹੋ ਜਾਣੀ ਹੈ।
ਸ਼ੋਰ। ਤੀਸਰਾ ਮਸਲਾ ਜਿਹੜਾ ਪ੍ਰੋਫੈਸਰ ਗਿੱਲ
ਇਸ ਕਰਕੇ ਮੁੱਖ ਮੰਤਰੀ ਦਾ ਚਾਂਸਲਰ ਦੀ ਬਣਨ ਦੀ ਮੰਗ ਕਰਨਾ ਜਿਹੜਾ ਵੇ, ਉਹ ਇਹ ਬੜੀ ਇੱਕ ਮਤਲਬ ਨਾਵਾਜਬ ਜਿਹੜੀ ਹੈ, ਹਰ ਲਿਹਾਜ਼ ਦੇ ਨਾਲ, ਯੂਨੀਵਰਸਿਟੀ ਵਰਕਿੰਗ ਦੇ ਵਿਊ ਦੇ ਲਿਹਾਜ਼ ਨਾਲ ਤੇ ਸੰਵਿਧਾਨ ਦੇ ਲਿਹਾਜ਼ ਨਾਲ ਨਾਵਾਜਬ ਗੱਲ ਹੈ।
ਤੀਸਰਾ ਮਸਲਾ ਜਿਹੜਾ ਪ੍ਰੋਫੈਸਰ ਗਿੱਲ ਆ ਰਿਹਾ ਵਾ, ਉਹ ਇਹ ਹੈ ਕਿ ਵਿਧਾਨ ਸਭਾ 'ਚ ਜਿਹੜੇ ਬਿੱਲ ਪਾਸ ਹੁੰਦੇ ਆ, ਉਹਨਾਂ ਨੂੰ ਰਾਜਪਾਲ ਜਿਹੜਾ ਵਾ ਉਹ ਇੱਕ ਤਰੀਕੇ ਨਾਲ ਅਣਮਿੱਥੇ ਸਮੇਂ ਲਈ ਆਪਣੇ ਕੋਲ ਰੱਖ ਲੈਂਦਾ ਜਾਂ ਡਿਲੇ ਕਰ ਦਿੰਦਾ ਜਾਂ ਰਾਸ਼ਟਰਪਤੀ ਨੂੰ ਭੇਜ ਦਿੰਦਾ। ਤੁਹਾਨੂੰ ਲੱਗਦਾ ਇਹਦੇ ਵਾਸਤੇ ਕੋਈ ਸਮਾਂ ਮਿੱਥਿਆ ਜਾਣਾ ਚਾਹੀਦਾ ਵਾ ਵੀ ਇੰਨੇ ਚਿਰ ਦੇ ਵਿੱਚ ਜਾਂ ਤੇ ਗਵਰਨਰ ਬਿੱਲ ਕਲੀਅਰ ਕਰੇ ਜਾਂ ਵਾਪਸ ਭੇਜ ਦੇਵੇ ਜਾਂ ਫਿਰ ਉਹਨੂੰ deemed to have been passed ਸਮਝਿਆ ਜਾਵੇ?
ਸਿਵਾਏ ਦੇਖੋ, ਜਿਹੜਾ ਗਵਰਨਰ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਟਾਈਮ ਬਾਉਂਡ ਦੀ ਕਨਸਟੀਟਿਊਸ਼ਨ 'ਚ ਵੀ ਪ੍ਰੋਵੀਜ਼ਨ ਨਹੀਂ ਹੈਗੀ, ਕਿਉਂਕਿ ਅਸੀਂ ਇੱਕ ਸਟਰੋਂਗ ਯੂਨਿਟਰੀ ਮੁਲਕ ਹੈਗਾ। ਤੇ ਇਹ ਜਿਹੜੀ ਚੀਜ਼ ਹੈ, ਇਹ ਪ੍ਰੋਵੀਜ਼ਨ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਦੀ ਜਿਹੜੀ ਹੈ ਜਾਂ ਉਹਦਾ, ਉਹ ਇਸ ਕਰਕੇ ਹੀ ਹੈ ਕਿ ਕਈ ਵਾਰੀ ਜਿਹੜੀਆਂ ਰਾਜਾਂ ਦੀਆਂ ਸਰਕਾਰਾਂ ਨੇ, ਉਹ ਆਪਣੇ ਛੋਟੇ-ਛੋਟੇ ਪੋਲੀਟੀਕਲ ਪਾਰਸ਼ੀਅਲ ਸੈਕਟੇਰੀਅਨ ਮਫਾਦ ਲੈਣ ਵਾਸਤੇ ਕਈ ਵਾਰੀ ਇਹੋ ਜਿਹੇ ਕਾਨੂੰਨ ਪਾਸ ਕਰਨ ਦੀ ਜਲਦਬਾਜ਼ੀ ਦਿਖਾਉਂਦੀਆਂ ਨੇ ਕਿ ਉਹ ਫਿਰ ਬੇਸਿਕਲੀ ਇਹ ਸਾਰੀ ਚੀਜ਼ ਜਿਹੜੀ ਹੈਗੀ ਹੈ, ਚੈੱਕਸ ਐਂਡ ਬੈਲੈਂਸ ਦੀ ਹੈ ਕਿ ਥੋੜਾ ਜਿਹਾ ਚੀਜ਼ ਨੂੰ ਇੱਕ ਠੰਡਾ ਹੋ ਲੈਣ ਦਿਓ, ਸੋਚੋ, ਵਿਚਾਰ ਕਰੋ ਦੁਬਾਰਾ। ਗਵਰਨੈਂਸ ਦਾ ਕਾਨੂੰਨ ਖਾਸ ਤੌਰ ਤੇ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਐਸੇ ਐਕਟ ਪਾਸ ਹੋਏ, ਜਦੋਂ ਉਹਨਾਂ ਦੀ ਤੁਸੀਂ ਭਾਸ਼ਾ ਪੜ੍ਹੋਗੇ ਤੇ ਤੁਹਾਨੂੰ ਹਾਸਾ ਆਊਗਾ। ਜਿਵੇਂ ਕਿ ਮੈਂ ਜਿਹੜੀ ਜਗਤ ਗੁਰੂ ਨਾਨਕ ਯੂਨੀਵਰਸਿਟੀ ਹੈ ਜਾਂ ਹੋਰ ਯੂਨੀਵਰਸਿਟੀਜ਼, ਉਹਨਾਂ ਦੇ ਬੇਅਰ ਐਕਟ ਪੜ੍ਹੇ ਮੈਂ, ਸਟੈਚੂਟਰੀ ਐਕਟ, ਤੇ ਉਹ ਕਿਸ ਬੰਦੇ ਨੇ ਉਹ ਉਹਨਾਂ ਦੀ ਉਹ ਕੀਤੀ ਹੈ, ਜਿਹੜੀ ਕੰਪੋਜੀਸ਼ਨ ਹੋਈ ਹੈ। ਤਾਂ ਉਹ ਕਾਨੂੰਨ ਤੁਸੀਂ ਜਾਣਦੇ ਹੋ ਕਿ ਕਾਨੂੰਨ ਸਾਰੀ ਦੀ ਸਾਰੀ ਸ਼ਬਦਾਵਲੀ ਦੀ ਖੇਡ ਹੈ, ਲੈਂਗੁਏਜ ਦੀ ਖੇਡ ਹੈ, ਪ੍ਰੀਸਾਈਜ਼ ਲੈਂਗੁਏਜ, ਸਾਰਾ ਕੁਝ, ਤੇ ਉਹਨੂੰ ਹੜਬੜੀ ਦੇ ਵਿੱਚ ਇਸ ਤਰ੍ਹਾਂ ਪਾਸ ਕਰਨਾ ਜਦ ਜਲਦਬਾਜ਼ੀ ਦੇ ਵਿੱਚ। ਸੋ ਲੈਜਿਸਲੇਸ਼ਨ ਇੱਕ ਪ੍ਰੋਸੈਸ ਹੈ, ਉਹਦੇ ਚ 10 ਵਾਰ ਸੋਚ ਕੇ ਹੀ ਗੱਲ ਹੋਣੀ ਚਾਹੀਦੀ ਹੈ। ਸੋ ਉਹਨੂੰ ਟਾਈਮ ਬਾਉਂਡ ਕੀਤਾ ਹੀ ਨਹੀਂ ਜਾ ਸਕਦਾ।
ਓਕੇ। ਪਿਛਲੇ ਰਾਜਪਾਲ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੇ ਰਿਸ਼ਤੇ ਸੀ, ਉਹ ਕਾਫੀ ਖਰਾਬ ਹੋ ਗਏ ਸੀ। ਹੁਣ ਕੱਲ ਨਵੇਂ ਰਾਜਪਾਲ ਆ ਗਏ ਇੱਥੇ, ਗੁਲਾਬ ਚੰਦ ਕਟਾਰੀਆ। ਤੁਹਾਨੂੰ ਲੱਗਦਾ ਕਿ ਹੁਣ ਰਿਸ਼ਤੇ ਜਿਹੜੇ ਨੇ ਉਹ ਕੋਈ ਬਿਹਤਰ ਹੋਣਗੇ?
ਰਿਸ਼ਤੇ ਇਹਦੇ ਵਿੱਚ ਇੱਕ ਬਹੁਤ ਇੱਕ ਸਿੰਪਲ ਜਿਹੀ ਗੱਲ ਸਮਝ ਆ ਰਹੀ ਹੈ ਕਿ ਜਿਹੜੇ ਤਾਂ ਪਿਛਲੇ ਰਾਜਪਾਲ ਸੀ ਬਨਵਾਰੀ ਲਾਲ ਜਿਹੜੇ ਪੁਰੋਹਿਤ, ਉਹਨਾਂ ਦਾ ਇਹ ਸੀਗਾ ਕਿ ਉਹ ਬੜੇ ਜ਼ਬਤ ਵਾਲੇ, ਉਹਨਾਂ ਦਾ ਭਾਸ਼ਾ ਦਾ, ਉਹਨਾਂ ਦੇ ਸਟੇਟਮੈਂਟਸ, ਉਹਦੇ ਚ ਬੜਾ ਜ਼ਬਤ ਸੀਗਾ, ਬੜੇ ਮੈਚੁਰ ਸੀ।
ਪੁਰੋਹਿਤ, ਹਾਂ।
ਉਹਨਾਂ ਨੂੰ ਆਪਣੀ ਗੱਲ ਜਿਹੜੀ ਆ ਮੀਡੀਆ ਸਾਹਮਣੇ ਵੀ ਰੱਖਣੀ ਆਉਂਦੀ ਸੀ, ਚਿੱਠੀ ਲਿਖਣੀ, ਸਾਰਾ ਕੁਝ, ਤੇ ਉਹ ਜੋ ਵੀ ਸੀਗਾ। ਲੇਕਿਨ ਇਹ ਜਿਹੜੇ ਗਵਰਨਰ ਸਾਹਿਬ ਨਵੇਂ ਨੇ, ਇਹਨਾਂ ਦਾ ਜੇ ਤੁਸੀਂ ਰਾਜਸਥਾਨ ਦੇ ਵਿੱਚ ਪਬਲਿਕ ਸਪੀਚਾਂ ਵਗੈਰਾ ਦਾ ਹੋਵੇ ਤਾਂ ਸ਼ਾਇਦ ਉਹ ਭਗਵੰਤ ਮਾਨ ਮੁੱਖ ਮੰਤਰੀ ਪ੍ਰਤੀ ਓਨਾ ਜ਼ਬਤ ਨਾ ਦਿਖਾ ਸਕਣ। ਮੈਨੂੰ ਡਰ ਹੈ ਇਸ ਚੀਜ਼ ਦਾ ਕਿ ਸ਼ਾਇਦ ਇਹ ਇੰਨਾ ਜ਼ਬਤ ਨਾ ਦਿਖਾ ਸਕਣ ਜਿੰਨਾ ਜ਼ਬਤ ਜਿਹੜਾ ਹੈ ਉਹ ਬਨਵਾਰੀ ਲਾਲ ਪੁਰੋਹਿਤ ਨੇ ਦਿਖਾਇਆ ਸੀਗਾ। ਸੋ ਉਹ ਉਮੀਦ ਕਰਨੀ। ਦੂਸਰਾ ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਵੀ ਸਾਂਝੀ ਕਰਨੀ ਚਾਹੁੰਦਾ ਕਿ ਪੰਜਾਬ ਦੇ ਗਵਰਨਰ ਜਿਹੜੇ ਨੇ, ਅਕਸਰ ਉਹਨਾਂ ਦਾ ਇਹ ਮਤਲਬ ਇਹ ਜਿਹੜੀ ਚੀਜ਼ ਹੈ ਮੁੱਖ ਮੰਤਰੀ ਦੇ ਨਾਲ, ਪੰਜਾਬ ਦਾ ਗਵਰਨਰ ਕੱਲਾ ਪੰਜਾਬ ਦਾ ਗਵਰਨਰ ਨਹੀਂ ਹੁੰਦਾ, ਉਹ ਚੰਡੀਗੜ੍ਹ ਦਾ ਪ੍ਰਸ਼ਾਸਕ ਵੀ ਹੁੰਦਾ। ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਹੋਣ ਦੇ ਨਾਲ ਹੁਣ ਪੰਜਾਬ ਸਰਕਾਰ ਤਾਂ ਚੰਡੀਗੜ੍ਹ ਦੀ ਕਿਰਾਏਦਾਰ ਹੈ ਤੇ ਉਹ ਹੁੰਦਾ ਮਕਾਨ ਮਾਲਕ।
ਹੂੰ ਹੂੰ
ਸੋ ਸਰਕਾਰ ਦੇ ਆਪਣੇ ਘਰ ਦੇ ਅੰਦਰ ਜੋ ਮਰਜ਼ੀ ਕਰੇ ਜਾਂ ਸੜਕ ਤੇ ਨਿਕਲਦੀ ਹੈ ਤੇ ਉਹ ਉੱਥੇ ਫਿਰ ਗਵਰਨਰ ਜਿਹੜਾ ਉਹ ਪ੍ਰਸ਼ਾਸਕ ਦੀ ਸ਼ਕਲ ਦੇ ਵਿੱਚ ਉੱਥੇ ਹਾਜ਼ਰ ਹੁੰਦਾ।
ਬਿਲਕੁਲ, ਇਹ ਇੱਕ ਡਾਈਕੋਟਮੀ ਹੈ, ਬਿਲਕੁਲ।
ਜੀ ਬਿਲਕੁਲ।
ਮਿਹਰਬਾਨੀ professor Gill, thank you very much.
Thank you.